ਰੱਬ ਨੇ ਚੁੰਨੀਆਂ ਦਿੱਤੀਆਂ, ਤੁਸੀਂ ਪੰਜਾਬ ਦੀਆਂ ਜਾਈਆਂ ਜੇ, ਪੰਜਾਬ ਦੀ ਧਰਤੀ ਤੇ ਰਹਿਣ ਵਾਲੀਆਂ ਜੇ। ਚੁੰਨੀਆਂ ਤੁਹਾਡੀ ਅਣਖ ਆ, ਚੁੰਨੀਆਂ ਤੁਹਾਡੀ ਜਿੰਦ ਜਾਨ ਆ। ਹਜ਼ਾਰ ਬੰਦਾ ਗਲਤ ਖਲੋਤਾ ਹੋਵੇ, ਉਹ ਜਿਹਨੂੰ ਮਰਜ਼ੀ ਅੱਖ ਚੁੱਕ ਚੁੱਕ ਕੇ ਵੇਖੀ ਜਾਵੇ, ਪਰ ਸਿਰ ਤੇ ਚੁੰਨੀ ਲੈ ਕੇ ਲੰਘ ਜੋ, ਮੈਂ ਗਰੰਟੀ ਲਿਖ ਕੇ ਦੇਣ ਨੂੰ ਤਿਆਰ ਹਾਂ, ਜੇ ਕੋਈ ਅੱਖ ਚੁੱਕ ਕੇ ਵੀ ਤੁਹਾਡੇ ਵੱਲ ਵੇਖ ਜਾਵੇ ਤੇ ਫੇਰ ਆਖਿਓ ਮੈਨੂੰ। ਤੁਸੀਂ ਕਿਤੇ ਚਲੀਆਂ ਜਾਓ, ਹਜ਼ਾਰਾਂ ਕੁੜੀਆਂ ਨੇ ਫੈਸ਼ਨ ਕੀਤਾ ਹੋਵੇ, ਉਹਨਾਂ 'ਚ ਇੱਕ ਸਿਰ ਤੇ ਚੁੰਨੀ ਵਾਲੀ ਖਲੋਤੀ ਹੋਵੇ, ਜੇ ਲੋਕ ਮੁੜ ਮੁੜ ਕੇ ਨਾ ਵੇਖਣ ਵੀ ਉਹ ਵਾਕਈ ਸਰਦਾਰਾਂ ਦੀ, ਜਾਂ ਸਰਦਾਰਾਂ ਦੀ ਮਾਂ ਵਾ, ਜਾਂ ਉਹ ਸਰਦਾਰਾਂ ਦੀ ਨੂੰਹ ਵਾ, ਜਾਂ ਉਹ ਸਰਦਾਰਾਂ ਦੀ ਧੀ ਆ, ਜਾਂ ਉਹ ਸਰਦਾਰਾਂ ਦੀ ਭੈਣ ਤੁਰੀ ਜਾਂਦੀ ਆ। ਤੁਹਾਨੂੰ ਗੁਰੂ ਨੇ ਸਤਿਕਾਰ ਦਿੱਤਾ ਹੈ, ਗੁਰੂ ਨੇ ਮਾਣ ਦਿੱਤਾ ਹੈ। ਪਰ ਹੁਣ ਤੇ ਆਵਾ ਉੱਤੇ ਆ ਪਿਆ, ਮਾਫ ਕਰਿਓ, ਇਸ ਗੱਲ ਦਾ ਗੁੱਸਾ ਨਾ ਕਰਿਓ। ਹੁਣ ਤੇ ਮਾੜੀ ਮਾਈ ਛੇਤੀ ਡਰਦੀ ਨਹੁੰ ਦੇ ਸਿਰ ਤੇ ਹੱਥ ਨਹੀਂ ਰੱਖਦੀ ਵੀ ਇਹਨੂੰ ਜੇ ਪਿਆਰ ਦਿੱਤਾ ਤੇ ਇਹਨੇ ਗਲ ਹੀ ਪੈ ਜਾਣਾ, ਵੀ ਮੈਂ ਤੇ 5000 ਹੁਣੇ ਲਾ ਗਿਆ, ਤੂੰ ਤੇ ਗੁੰਝਲਾਂ ਹੀ ਪਾਤੀਆਂ ਫੜ ਕੇ ਸਾਰੀਆਂ ਮਾਈ। ਵੀ ਚੁੰਨੀ ਉਹ ਮਤਲਬ ਸਟਾਈਲ ਉਹ ਲੈਣਾ ਵੀ ਚੁੰਨੀ ਖਲੋਵੇ ਨਾ, ਭੱਜ ਭੱਜ ਠਾਂਹ ਨੂੰ ਉਤਰੇ, ਪਰ ਉਹ ਆਪੇ ਚੁੰਨੀ ਗਲ ਚ ਆ ਗਈ, ਗਲ ਤੋਂ ਆ ਕੇ ਕਿੱਲੀ ਤੇ ਚਲੀ ਗਈ। ਇਹ ਗੱਲ ਮੈਂ ਤੁਹਾਨੂੰ ਇਸ ਕਰਕੇ ਸੁਣਾਈ ਹੈ, ਚੁੰਨੀਆਂ ਤੇ ਪੱਗਾਂ ਤੇ ਮਾਣ ਕਰੋ।